ਤੇ ਕੀ ਨਾਮ ਹੈ ਜੀ ਆਪਣਾ?
ਲਖਬੀਰ ਸਿੰਘ ਸਰਪੰਚ।
ਲਖਵੀਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਪਨੀਰੀ ਦੀ ਖੇਤੀ ਤੁਸੀਂ ਕਰ ਰਹੇ ਹੋ, ਲੋਕ ਕਹਿੰਦੇ ਆ ਕਿ ਖੇਤੀ ਲਾਹੇਵੰਦ ਧੰਦਾ ਨਹੀਂ ਰਹੀ, ਤੁਸੀਂ ਇਸੇ ਕੰਮ ਤੋਂ ਹੀ ਆਪਣਾ ਰੁਜ਼ਗਾਰ ਚਲਾ ਰਹੇ ਹੋ?
ਨਹੀਂ, ਅਸੀਂ ਤੇ ਆਨੇ ਲਾਹੇਵੰਦ ਆ।
ਹੂੰ
ਅਸੀਂ ਤੇ ਵੇਖੋ ਜੀ ਇਹ ਤੋਂ ਰੋਟੀ ਖਾਣ ਡਿਆ ਹਾਂ ਤੇ ਲਾਹੇਵੰਦ ਕਹਿਣਾ ਹੀ ਹੈ, ਤੇ ਬਾਕੀ ਹੱਥੀਂ ਮਿਹਨਤ ਕਰਾਂਗੇ ਤੇ ਫੇਰ ਹੀ ਲਾਹੇਵੰਦ ਆ।
ਹੂੰ ਹੂੰ ਹੂੰ
ਵੇਖੋ, ਕਈ ਲੋਕ ਨੇ ਉਹ ਆਂਦੇ ਨੇ ਵੀ ਮੰਜੇ ਤੇ ਬਹਿ ਕੇ ਚਾਹੇ ਕੁਰਸੀ ਤੇ ਬਹਿ ਕੇ ਪੈਸਾ ਆ ਜੇ, ਪੈਸਾ ਤੇ ਕੰਮ ਕੀਤੇ ਹੀ ਆਏਗਾ, ਲਾਹੇਵੰਦਾ ਤਾਂ ਫੇਰ ਹੀ ਹੈ ਨਾ।
ਹੂੰ ਹੂੰ
ਤੇ ਇਹ ਲੋਕ ਆਂਦੇ ਨੇ ਵੀ ਕੁਰਸੀ ਤੇ ਬਹਿ ਜਾਈਏ ਤੇ ਲਾਹੇਵੰਦਾ ਹੋ ਜੇ। ਵੇਖੋ, ਇੱਥੇ ਰੰਧਾਵਾ ਸਾਹਿਬ ਵੀ ਆਏ ਸੀ, ਉਹ ਵੀ ਵੇਖ ਕੇ ਉਹਨਾਂ ਦਾ ਮਨ ਖੁਸ਼ ਹੋਇਆ। ਇੱਥੇ ਪਿਛਲੀ ਵਾਰੀ ਆਏ ਐਮਪੀ ਨੇ ਸਾਡੇ, ਉਹ ਆਏ ਤੇ ਵੇਖ ਕੇ ਤੇ ਖੁਸ਼ ਹੋ ਗਏ, ਆਂਦੇ ਵੀ ਇਹੋ ਜਿਹਾ ਕੰਮ ਕਰਨਾ ਚਾਹੀਦਾ।
ਹੂੰ।
ਹੋਰ ਵੀ ਸੱਜਣ ਆਉਂਦੇ ਨੇ, ਬੜੇ ਵਧੀਆ ਕ- ਆਪਣਾ ਹਰ ਇੱਕ ਸ਼ਲਾਘਾ ਹੀ ਕਰਦਾ ਇਸ ਕੰਮ ਦੀ।
ਕਿੰਨੀ ਜ਼ਮੀਨ ਤੋਂ ਸ਼ੁਰੂ ਕੀਤਾ ਤੇ ਕਿੰਨਿਆਂ ਤੱਕ ਪਹੁੰਚੇ ਹੁਣ ਤੱਕ?
ਅਸੀਂ ਦਸਾਂ ਮਰਲਿਆਂ ਤੋਂ ਸ਼ੁਰੂ ਕਰਕੇ ਤੇ ਇਸ ਵੇਲੇ ਢਾਈ ਤਿੰਨ ਏਕੜ ਤੋਂ ਤੱਕ ਚਲੇ ਗਏ ਹਾਂ, ਜਿਹੜਾ ਵੀ ਅਸੀਂ ਪਨੀਰੀ ਇਸ ਵੇਲੇ ਢਾਈ ਤਿੰਨ ਏਕੜ ਹੈਗੀ ਹੈ।
ਹੂੰ
ਕੀ ਕੀ ਲਗਾਉਂਦੇ ਇੱਥੇ?
ਹੂੰ।
ਇੱਥੇ ਪਹਿਲਾਂ ਤੇ ਗੋਭੀ ਦੀ ਪਨੀਰੀ ਹੈ, ਗੋਭੀ ਤੋਂ ਬਾਅਦ ਆਪਣਾ ਨਾਲ ਹੀ ਮਿਰਚ ਬਤਾਊਂ, ਨਾਲ ਹੀ ਆਪਣਾ ਪਿਆਜ਼ ਦੀ ਪਨੀਰੀ ਹੈ। ਪਿਆਜ਼ ਤੋਂ ਹੁਣ ਵੱਲ ਵਾਲੀ ਤੋੜੀ ਹੈ, ਦੂਜਾ ਘੀਆ ਹੈ, ਸਾਰਾ ਜੋ ਵੀ ਲੌਕੀ ਲੱਕੀ।
ਕਿੰਨਾ
ਕਿੰਨੇ ਮਹੀਨੇ ਕੰਮ ਚੱਲਦਾ ਹੈ?
ਇਹ ਕੋ ਅੱਠ ਨੌ ਮਹੀਨੇ ਕੰਮ ਚੱਲਦਾ ਜੀ।
ਫਿਰ ਬਾਕੀ ਮਹੀਨੇ ਕੀ ਕਰਦੇ?
ਬਾਕੀ ਫਿਰ ਝੋਨਾ ਝਾਨਾ ਲਾ ਲਈਦਾ, ਨਾਲੇ ਦੋ ਤਿੰਨ ਮਹੀਨੇ ਨਿਆਣਿਆਂ ਨੂੰ ਆਖੀਦਾ ਘੁੰਮ ਫਿਰ ਲਓ ਜਰਾ ਕੁ,
ਠੀਕ।
ਕਿੰਨਾ ਕੁ ਟਾਈਮ ਲੱਗ ਜਾਂਦਾ ਇੱਥੇ ਪਨੀਰੀ 'ਤੇ?
ਕੋਈ ਰਿਸ਼ਤਾ। ਹਾਂਜੀ,
ਕਿੰਨਾ ਕੁ ਟਾਈਮ ਲੱਗ ਜਾਂਦਾ ਵਾ ਪਨੀਰੀ ਹੋਣ ਨੂੰ?
ਮਿਹਨਤ ਕਿੰਨੀ ਕੁ ਲੱਗ ਜਾਂਦੀ ਹੈ?
ਮਿਹਨਤ ਵੇਖੋ ਜੀ, ਜਿਹੜਾ ਪਹਿਲੀ ਵਾਰੀ ਲੱਗਦਾ, ਜਿੱਦਾਂ ਹੁਣ ਪਹਿਲੀ ਪਨੀਰੀ ਬੀਜੀ, ਉਹਦੀ ਪ੍ਰਾਫਟ ਕਰਕੇ ਉਹਦੇ ਵਿੱਚ ਲਾਈ ਜਾਈਦਾ, ਉਹਦਾ ਹੀ ਵਿੱਚੋਂ ਕਮਾਈ ਜਾਈਦਾ, ਅਸੀਂ ਪੱਲਿਓਂ ਕੁੱਖ ਨਹੀਂ ਲਾਉਂਦੇ।
ਹੂੰ।
ਭਾਜੀ, ਆਪਣਾ ਨਾਮ ਦੱਸਿਓ।
ਸੁਖਦੇਵ ਸਿੰਘ, ਪਿੰਡ ਢੇਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਸਰ, ਕਿਹੜੀ ਕਿਹੜੀ ਪਨੀਰੀ ਲਾਉਂਦੇ ਹੋ, ਦੱਸ ਦਿਓ ਮੈਨੂੰ।
ਵੀਰ ਜੀ, ਅਸੀਂ ਅੱਠਵੇਂ ਮਹੀਨੇ ਤੋਂ ਸ਼ੁਰੂ ਹੋ ਜਾਂਦੇ ਹਾਂ। ਜਿੱਦਾਂ ਗੋਭੀ ਦੀ ਪਨੀਰੀ ਲਾ ਲਓ, ਬੰਦ ਗੋਭੀ ਲਾ ਲਓ, ਕੜਮ ਲਾ ਲਓ, ਉਸ ਤੋਂ ਬਾਅਦ ਫਿਰ ਬੈਂਗਣ ਦੀ ਪਨੀਰੀ ਲਾ ਲਓ, ਮਿਰਚਾਂ, ਟਮਾਟਰ, ਪਿਆਜ਼ ਦੀ ਪਨੀਰੀ ਸ਼ੁਰੂ ਹੋ ਜਾਂਦੀ ਹੈ। ਅੱਠਵੇਂ ਮਹੀਨੇ ਤੋਂ ਲੈ ਕੇ ਅਤੇ ਚੌਥੇ ਮਹੀਨੇ ਤੱਕ ਅਸੀਂ ਪਨੀਰ ਤਿਆਰ ਕਰਦੇ ਹਾਂ।
ਸਰ, ਕਿੰਨਾ ਟਾਈਮ ਲੱਗ ਜਾਂਦਾ ਫਿਰ ਇਹ ਪਨੀਰੀ ਨੂੰ ਤਿਆਰ ਹੋਣ ਤੇ? ਬੀਜ ਕਿੱਥੋਂ ਲੈਂਦੇ ਇਹਦੇ?
ਬੀਜ ਅਸੀਂ ਵੀਰ ਜੀ ਵਧੀਆ ਵਧੀਆ ਦੁਕਾਨਾਂ, ਜਿਵੇਂ ਸੁੱਖਾ ਇੰਦਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ, ਇਸ ਤਰ੍ਹਾਂ ਜਾਂ ਵੱਡੀ ਵੱਡੀ ਦੁਕਾਨਾਂ ਤੋਂ, ਵੱਡੇ ਸ਼ਹਿਰਾਂ ਤੋਂ, ਉੱਥੋਂ ਰਿਟੇਲਰ ਤੋਂ ਬੀਜ ਹੁੰਦੇ।
ਫਿਰ ਇਹ ਲੋਕ ਪਹੁੰਚ ਕਿਸ ਤਰ੍ਹਾਂ ਕਰਦੇ ਤੁਹਾਡੇ ਕੋਲ ਇੱਥੇ?
ਜਿੱਦਾਂ ਹੁਣ ਸਾਡੇ ਘੱਟੋ ਘੱਟ ਪੰਜਾਹ ਤੋਂ ਸੱਠ ਕਿਲੋਮੀਟਰ ਤੱਕ ਜਿਹੜੇ ਗਾਹਕ ਜੇ ਜਾਣ ਪਛਾਣ, ਉਹ ਮਤਲਬ ਕਿ ਇੱਥੋਂ ਆਣ ਕੇ ਲੈ ਜਾਂਦੇ ਆ। ਜਿੱਦਾਂ ਮੰਨ ਲਓ ਦੁਕਾਨਾਂ ਲਾ ਲਓ, ਫਿਰ ਉਹਨਾਂ 'ਤੇ ਮਾਲ ਜਿਹੜਾ ਆਰਡਰ ਰਾਹੀਂ ਪਹੁੰਚ ਜਾਂਦਾ, ਜਿੱਦਾਂ ਗੁਰਦਾਸਪੁਰ ਲਾ ਲਓ, ਅਜਨਾਲਾ, ਡੇਰਾ ਬਾਬਾ ਨਾਨਕ, ਕਾਦੀਆਂ ਲਾ ਲਓ, ਬਟਾਲਾ ਲਾ ਲਓ, ਧਾਰੀਵਾਲ ਲਾ ਲਓ, ਕਾਹਨੂੰਵਾਨ, ਇਹਨਾਂ ਦੁਕਾਨਾਂ 'ਤੇ ਸਾਡਾ ਮਾਲ ਪੜਦਾ।
ਜਿਹੜੀ ਪਨੀਰੀ ਹੈ, ਫਿਰ ਇਹ ਕਿੰਨੀਆਂ ਤਰ੍ਹਾਂ ਦੀ ਲਾਉਂਦੇ ਪਏ ਤੁਸੀਂ ਇੱਥੇ?
ਆਪਣੇ ਕੋਲ ਚਾਰ ਪੰਜ ਤਰ੍ਹਾਂ ਦੇ ਬੈਂਗਣ 'ਚ ਅਤੇ ਚਾਰ ਪੰਜ ਤਰ੍ਹਾਂ ਦੀ ਮਿਰਚ, ਸ਼ਿਮਲਾ ਮਿਰਚ ਹੈ, ਟਮਾਟਰ ਦੋ ਤਿੰਨ ਤਰ੍ਹਾਂ ਦੇ। ਇਸ ਤਰ੍ਹਾਂ ਜਿੱਦਾਂ ਹੁਣ ਨਾਲ ਵੇਲਾਂ ਲਾ ਲਓ, ਕੱਦੂ, ਘੀਆ, ਕਰੇਲਾ, ਕਾਲੀ ਤੋਰੀ ਲਾ ਲਓ, ਚੱਪਣ, ਹਲਵਾ। ਇਹ ਜਿਹੜੀਆਂ ਗਰਮੀਆਂ ਵਾਲੀ ਸਬਜ਼ੀਆਂ ਹੁਣ ਲੱਗਣੀਆਂ, ਜਿੱਦਾਂ ਮਤਲਬ ਸਿਆਲ 'ਚ ਤਿਆਰ ਕਰਨੀਆਂ ਅਤੇ ਹੁਣ ਜਿੱਦਾਂ ਅਸੀਂ ਬੂਟੇ ਉਹਦੇ ਤਿਆਰ ਕੀਤੇ ਲਗਾ ਦੇਣੇ ਅਤੇ ਉਹ ਗਰਮੀਆਂ 'ਚ ਲੱਥਣਾ ਸ਼ੁਰੂ ਹੋ ਜਾਂਦੇ।
ਜਿਹੜੀ ਪਨੀਰੀ, ਫਿਰ ਇਹਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਤਿਆਰ ਹੋਣ ਤੇ?
ਜਿੱਦਾਂ ਹੁਣ ਮਿਰਚ ਬੈਂਗਣ ਦੀ ਪਨੀਰੀ ਲਾ ਲਓ, ਦੋ ਤੋਂ ਢਾਈ ਮਹੀਨੇ ਲੱਗ ਜਾਂਦੇ ਤਿਆਰ ਹੋਣ 'ਚ, ਅਤੇ ਪਿਆਜ਼ ਨੂੰ ਵੀ ਘੱਟੋ ਘੱਟ ਸੱਠ ਦਿਨ ਨੂੰ ਦੋ ਮਹੀਨੇ ਲੱਗ ਹੀ ਜਾਂਦੇ ਤਿਆਰ ਹੋਣ 'ਚ।
ਕੋਈ ਪਾਣੀ ਪੂਣੀ ਦਾ ਵਜਨ ਵਗੈਰਾ ਤਾਂ ਪੈਂਦਾ ਕੋਈ ਕਿਸ ਪਨੀਰੀ ਦਾ?
ਜਿੱਦਾਂ ਹੁਣ ਬੇਮੌਸਮੀ ਬਰਸਾਤ ਹੋ ਗਈ, ਉਹਦਾ ਫਿਰ ਵਜ਼ਨ ਪੈਂਦਾ। ਜਿੱਦਾਂ ਹੁਣ ਐਤਕੀ ਲਾ ਲਓ ਚਾਰ ਪੰਜ ਦਿਨ ਬਰਸਾਤ ਹੋ ਗਈ ਹੈ, ਜਿੱਦਾਂ ਹੁਣ ਪਿਆਜ਼ ਦੀ ਪਨੀਰੀ ਕੁਝ ਪਨੀਰੀ ਨੂੰ ਫਾਲਟ, ਇੱਦਾਂ ਫਿਰ ਪੈ ਤੇ ਜਾਂਦਾ ਜਦੋਂ ਬੇਮੌਸਮੀ ਜਦੋਂ ਬਰਸਾਤ ਹੋ ਜਾਂਦੀ ਹੈ।
ਇੱਕ ਤੁਸੀਂ ਉਹ ਰੈਕ ਜਿਹਾ ਲਗਾਇਆ ਦਾ ਫਸਲਾਂ ਦੇ ਉੱਤੇ, ਉਹ ਕੀ ਹੁੰਦਾ, ਕਿਉਂ ਲਾਉਂਦੇ ਆ ਜਿਹੜੀ ਤਾਰ ਜੇ ਨਾਲ ਪ- ਉਹ ਪਰਾਲੇ ਉਹ ਲਾਇਆ ਹੁੰਦਾ?
ਇਹ ਵਿੱਚ ਤਾਰ ਤਾਂ ਕਰਕੇ ਲਗਾਈ ਦੀ, ਤਾਂ ਤਰਪਾਲ ਪਾ ਕੇ ਰੱਖਣੀ ਹੈ, ਫਿਰ ਮੋਚਰ ਜਿਹਾ ਬਣਾ ਕੇ ਰੱਖਦੀ ਹੈ, ਬਟ ਤਾਂ ਤਾਰ ਜਿਹੜੀ ਉਹ ਪੱਤੇ ਨਾਲ ਨਾਲ ਜੁੜਦੀ ਨਹੀਂ, ਡਿਪੈਂਡ ਨਹੀਂ ਹੁੰਦੀ, ਪਨੀਰੀ ਖਰਾਬ ਨਹੀਂ ਹੁੰਦੀ, ਇਸ ਕਰਕੇ ਰੈਕ ਲਗਾਏ ਸਨ।
ਫਿਰ ਲੋਕੀ ਇੱਥੋਂ ਆਣ ਕੇ ਪਹੁੰਚ ਕਰਦੇ, ਆਰਡਰ ਤੇ ਕਰਦੇ ਕਿ ਨਹੀਂ?
ਹਾਂਜੀ, ਜਿਹੜੀ ਦੁਕਾਨਾਂ ਵਾਲਾ ਮਾਲ ਉਹ ਉਹ ਆਰਡਰ 'ਤੇ ਹੀ ਜਾਣਾ। ਹਾਂ,
ਪਨੀਰੀ ਦੇ ਨਾਲ ਨਾਲ ਪਰਿਵਾਰ 'ਚ ਕਿੰਨੇ ਕੁ ਜਣੇ ਨਾਲ ਲੱਗੇ ਤੁਹਾਡੇ ਇੱਥੇ?
ਆਪਣੇ ਹੀ ਤਿੰਨ ਪਰਿਵਾਰ ਦੇ ਇੱਥੇ ਡਿਪੈਂਡ ਆ ਅਤੇ ਬਾਕੀ ਅੱਗੇ ਬੰਦੇ ਵੀ ਪੰਜ ਛੇ ਨਾਲ ਡਿਪੈਂਡ ਆ।
ਨਾ ਰੋਜ਼ਗਾਰ ਉਹਨਾਂ ਨੂੰ ਦਿੱਤਾ ਦਾ?
ਰੋਜ਼ਗਾਰ ਉਹਨਾਂ ਨੂੰ ਵੀ ਦਿੱਤਾ ਹੋਇਆ, ਜਿੱਦਾਂ ਫੇਰੇ ਵਾਲੇ ਲਾ ਲਓ ਚੌਦਾਂ ਪੰਦਰਾਂ, ਜਿੱਦਾਂ ਹੁਣ ਇੱਥੋਂ ਅਸੀਂ ਮਾਲ ਤਿਆਰ ਕਰਨੇ, ਫਿਰ ਦੁਕਾਨਾਂ 'ਤੇ ਜਾਂਦਾ, ਫਿਰ ਉਹ ਅੱਗੋਂ ਵੇਚਦੇ ਨੇ, ਫਿਰ ਘੱਟੋ ਘੱਟ ਚਾਲੀ ਪੰਜਾਹ ਜਣੇ ਇਸ ਚੀਜ਼ 'ਤੇ ਡਿਪੈਂਡ ਹੀ ਹੈ।
ਮਤਲਬ ਇੱਥੋਂ ਰੋਜ਼ਗਾਰ ਜਿਹੜਾ ਤੁਹਾਡਾ ਵੀ ਚੱਲਦਾ ਤੇ ਨਾਲ ਲੋਕਾਂ ਦਾ ਵੀ ਤੁਸੀਂ ਸ਼ੁਰੂ ਕਰ।
ਲੋਕਾਂ ਦਾ ਵੀ ਰੋਜ਼ਗਾਰ ਚੱਲਦਾ ਹੈ।
ਇੱਕ ਸਵਾਲ ਮੇਰਾ ਹੋਰ ਹੈ, ਜਿਹੜੀ ਪਨੀਰੀ ਹੈ ਫਿਰ ਇਹ ਜਿਹੜੀ ਤਿਆਰ ਹੋ ਕੇ ਬੇਮੌਸਮੀ ਜੇ ਲੱਗਦੀ ਕਿ ਮੌਸਮ ਦੇ ਹਿਸਾਬ ਨਾਲ ਲਾਉਂਦੇ ਤੁਸੀਂ, ਜਿਸ ਤਰ੍ਹਾਂ ਵੀ ਲਾਉਂਦੇ ਇਹਨੂੰ?
ਅਸੀਂ ਫਿਰ ਮੌਸਮ ਦੇ ਹਿਸਾਬ ਨਾਲ ਹੀ ਪਨੀਰੀ ਲਗਾਉਂਦੇ ਹਾਂ।
ਤੇ ਜਿਹੜਾ ਕਣਕ ਝੋਨਾ ਫਿਰ ਉਹਨੂੰ ਕਿੱਦਾਂ ਵੇਚਦੇ ਤੁਸੀਂ?
ਅਤੇ ਉਹ ਤਾਂ ਫਿਰ ਅਸੀਂ ਕਣਕ ਜੋ ਹੈ ਫਿਰ ਉਹ ਅਸੀਂ ਆਪ ਲਗਾਈ ਹੈ, ਉਹ ਤਾਂ ਲਗਾਉਂਦੇ ਹੀ ਲਗਾਉਂਦੇ ਹਾਂ। ਅਤੇ ਫਿਰ ਜਿੱਦਾਂ ਹੁਣ ਦੋ ਚਾਰ ਮਹੀਨੇ ਸਾਡੇ ਕੋਲ, ਚੌਥੇ ਮਹੀਨੇ ਤੱਕ ਪਨੀਰੀ ਤਿਆਰ ਕਰਕੇ ਲਗਾਉਣੀ, ਫਿਰ ਵੇਚ ਦੇਣੀ ਹੈ, ਸੇਲ ਕਰ ਦੇਣੀ। ਉਸ ਤੋਂ ਬਾਅਦ ਅਸੀਂ ਤਿੰਨ ਚਾਰ ਮਹੀਨੇ ਜਿਹੜਾ ਫਿਰ ਝੋਨੇ 'ਤੇ ਡਿਪੈਂਡ ਫਿਰ ਕਰਨੇ ਕੰਮ ਆਪਣਾ, ਅਤੇ ਫਿਰ ਉਸ ਤੋਂ ਬਾਅਦ ਫਿਰ ਅੱਠਵੇਂ ਮਹੀਨੇ ਸ਼ੁਰੂ ਹੋ ਜਾਂਦਾ ਕੰਮ ਸਾਡਾ।